ਧੱਕੇਸ਼ਾਹੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਗੁੰਡਾਗਰਦੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਪੰਜਾਬ ਸਰਕਾਰ ਹਾਏ ਹਾਏ, ਹਾਏ ਹਾਏ, ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੁਲਿਸ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੁਲਿਸ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਡੀਸੀ ਪਟਿਆਲਾ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਡੀਸੀ ਪਟਿਆਲਾ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਜਾ ਰਿਹਾ ਜਿਸ ਹਿਸਾਬ ਸਿਰ ਪੰਚਾਇਤੀ ਚੋਣਾਂ ਨੂੰ ਲੈ ਕੇ ਲਗਾਤਾਰ ਲੋਕਾਂ ਵਿੱਚ ਰੋਸ਼ ਹੈ, ਕੀ ਕਹਿਣਾ ਚਾਹੋਗੇ?
ਬੜੀ ਬੁਰਾ ਬੁਰਾ ਲੱਗਦਾ ਹੈ ਕਿ ਇਸ ਤਰ੍ਹਾਂ ਕੰਮ ਹੋ ਰਿਹਾ ਹੈਗਾ।
ਮੈਮ, ਸਾਹਮਣੇ ਦੇਖੋ।
ਔਰ ਔਰ ਆ ਸਾਰੀਆਂ ਜਿਹੜੀਆਂ ਬੀਬੀਆਂ ਨੇ, ਇੱਕ, ਦੋ, ਤਿੰਨ, ਸਾਡੇ ਆਦਮੀ ਵੀ ਬੈਠੇ ਨੇ ਇੱਥੇ, ਸਾਰੇ ਸਾਰੇ ਚੋਣਾਂ ਵਾਸਤੇ ਕਾਗਜ਼ ਭਰੇ ਸੀ ਇਹਨਾਂ ਨੇ। ਇਹਨੂੰ ਤਾਂ ਪਹਿਲੇ ਹੀ ਧਮਕੀਆਂ ਸ਼ੁਰੂ ਹੋ ਗਈਆਂ ਸੀਗੀਆਂ, ਤਾਂ ਮੈਂ ਇਹਨਾਂ ਨਾਲ ਗਾ- ਜਾ ਕੇ ਕਾਗਜ਼ ਭਰਵਾਏ ਸੀ ਵੀਡੀਓ ਦੇ ਆਫਿਸ ਤੇ। ਇਹ ਗੱਲ ਇਸ ਤਰ੍ਹਾਂ ਹੈਗੀ ਹੈ ਕਿ ਤੁਸੀਂ ਧਮਕੀਆਂ ਕਿਉਂ ਦਿੰਦੇ ਹੋ? ਔਰ ਪਹਿਲੀ ਵਾਰੀ ਇਹ ਗੱਲ ਹੋਈ ਹੈ ਕਿ ਦੋ ਦਿਨ ਪਹਿਲਾਂ ਹੀ ਤੁਹਾਨੂੰ ਪਤਾ ਲੱਗ ਰਿਹਾ ਤੁਹਾਡੇ ਕਾਗਜ਼ ਰਿਜੈਕਟ ਹੋ ਰਹੇ ਨੇ। ਪੂਰੀ ਸਕਰੂਟਨੀ ਹੋਣੀ ਚਾਹੀਦੀ ਹੈ, ਫਿਰ ਲਿਸਟ ਨਿਕਲਦੀ ਹੈ। ਅੱਜ ਦਾ ਲਾਸਟ ਦਿਨ ਸੀਗਾ। ਇਹ ਤਿੰਨ ਦਿਨਾਂ ਤੋਂ ਹੀ ਹੋ ਰਿਹਾ ਕਿ ਤੁਹਾਡੇ ਕਾਗਜ਼ ਰਿਜੈਕਟ, ਤੁਹਾਡੇ ਕਾਗਜ਼ ਰਿਜੈਕਟ।
ਮੈਮ, ਤੁਸੀਂ ਵੀ ਪਿਛਲੇ ਰਾਜਨੀਤਿਕ ਅ, ਪੱਧਰ ਤੇ ਕਿਤੇ ਰੋਜ਼ਾਨਾ ਆਉਂਦੇ ਹੋ, ਕੀ ਲੱਗਦਾ ਇਸ ਤਰੀਕੇ ਦਾ ਧੱਕਾ ਸਰਕਾਰ ਵੱਲੋਂ ਪਹਿਲੀ ਵਾਰ ਦੇਖਣ ਨੂੰ ਮਿਲ ਰਿਹਾ ਵੀ ਇਸ ਪੱਧਰ ਤੇ ਸਰਕਾਰ ਆ ਕੇ ਜਿਹੜੀ ਹੈ ਗੱਲਬਾਤ ਕਰ ਰਹੀ ਹੈ ਤੇ ਲੋਕਾਂ ਦੇ ਕਾਗਜ਼ਾਤ ਫਾੜੇ ਜਾ ਰਹੇ ਨੇ?
ਦੇਖੋ, ਪਹਿਲੇ ਵੀ ਥੋੜੇ ਬਹੁਤੇ ਹੁੰਦੇ ਸੀ, ਪਰ ਇਸ ਲੈਵਲ ਤੇ ਨਹੀਂ ਹੁੰਦੇ ਸੀ। ਇਹ ਇਹਨਾਂ ਨੇ ਤਾਂ ਹੱਦ ਪਾਰ ਕਰਤੀ ਹੈ। ਲੋਕਾਂ ਨੂੰ ਧਮਕੀਆਂ, ਜਿਨ੍ਹਾਂ ਨੇ ਕਾਗਜ਼ ਜਿਨ੍ਹਾਂ ਦੇ ਐਕਸੈਪਟ ਹੋ ਗਏ ਨੇ, ਉਹਨਾਂ ਨੂੰ ਧਮਕੀਆਂ ਕਿ ਤੁਸੀਂ ਕਾਗਜ਼ ਅ, ਵਾਪਸ ਲਓ, ਨਹੀਂ ਤਾਂ ਅਸੀਂ ਤੁਹਾਨੂੰ ਦੇਖਾਂਗੇ। ਇਹ ਕੋਈ ਗੱਲ ਹੁੰਦੀ ਹੈ?
ਉਹਨਾਂ ਵੱਲੋਂ ਕਹਿ ਰਹੇ ਵੀ ਸਰਬਸੰਮਤੀ ਕਰਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਤਾਂ ਕਿ ਸਾਰੇ ਪਿੰਡਾਂ ਵਿੱਚ ਸ਼ਾਂਤਮਈ ਤਰੀਕੇ ਨਾਲ ਚੋਣਾਂ ਨਿਕਲ ਸਕਣ।
ਪਰ ਤੁਸੀਂ ਸਰਬਸੰਮਤੀ ਕਈ ਪਿੰਡਾਂ 'ਚ ਹੋਈ ਹੈ, ਚੰਗੀ ਗੱਲ ਹੈ, ਪਰ ਉਹ ਆਰਾਮ ਨਾਲ, ਪਿਆਰ ਨਾਲ ਬੈਠ ਕੇ ਹੁੰਦੀ ਹੈ, ਲੜਾਈ ਝਗੜੇ ਨਾਲ ਨਹੀਂ ਹੁੰਦੀ ਹੈ। ਇੱਥੇ ਤਾਂ ਧ- ਧਮਕੀਆਂ ਨਾਲ ਹੋ ਰਹੀ ਹੈ। ਇਹ ਗਲਤ ਕੰਮ ਹੈ। ਕਾਗਜ਼ ਪੂਰੇ ਸਹੀ ਸੀ ਇਹਨਾਂ ਦੇ ਔਰ ਇਹਦੇ ਔਰ ਉਹਨਾਂ ਦੇ, ਬਸ ਜੋ ਧੱਕਾ ਮਾਰੋ ਕਰੋ। ਵੀਡੀਓਜ਼, ਫਾਈਲਾਂ ਫਾੜ ਰਹੇ ਨੇ। ਮੈਂ ਉੱਥੇ ਅ, ਮੈਂ ਪਟਿਆਲੇ, ਇਹ ਆਪਾਂ ਅ, ਇੱਥੇ ਅ, ਸਨੌਰ ਬਲਾਕ ਔਰ ਪਟਿਆਲੇ ਦੇ ਆਲੇ ਦੁਆਲੇ ਦੀ ਗੱਲ ਕਰ ਰਹੀ ਹੈ। ਇਹ ਸਾਰੇ ਕਿਤੇ ਹੋਇਆ ਹੈ। ਫਰੀਦਕੋਟ ਲੋਕ ਆਪਣੇ ਕਾਗਜ਼ ਭਰਨ ਗਏ, ਉੱਥੇ ਹੀ ਫਾੜ ਕੇ ਸਿੱਟ ਤੇ ਸਾਹਮਣੇ ਉਹਨਾਂ ਦੇ। ਮੋਗੇ ਵਿੱਚ ਇੱਕ ਸਾਡੀ ਲੇਡੀ ਹੈ, ਮਨਿੰਦਰ ਕੌਰ, ਤਕੜੀ ਲੇਡੀ ਹੈ। ਉਹ ਦੂਜੇ ਅ, ਜਿਹੜੀ ਅ, ਆਪਸ 'ਚ ਜਿਹੜੀ ਲੜਾਈ ਹੋਈ ਹੈ, ਉਹਨਾਂ ਨੇ ਉਹਦੇ ਬਾਲ ਪੁੱਟੇ, ਥੱਪੜ ਮਾਰੇ, ਚੁੰਨੀ ਉਹਦੀ ਫਾੜੀ ਸਾਹਮਣੇ। ਇਹ ਔਰਤ ਨਾਲ ਸਲੂਕ ਕਰੀਦਾ ਹੁੰਦਾ ਹੈ?
ਪ੍ਰਦਰਸ਼ਨ ਕਿੱਥੇ ਤੱਕ ਰੂਪ ਲਏਗਾ ਅੱਗੇ ਜਾ ਕੇ, ਕੀ ਕਹਿਣਾ ਚਾਹੋਗੇ?
ਹੁਣ ਦੇਖਾਂਗੇ ਜੀ, ਡਿਸਾਈਡ ਕਰਾਂਗੇ। ਸਾਡੇ ਬੀਜੇਪੀ ਆਫਿਸ ਵਾਲੇ ਅ, ਜਿਹੜੇ ਲਾਇਰ ਨੇ, ਉਹ ਗਏ ਹੋਏ ਨੇ ਇਲੈਕਸ਼ਨ ਕਮਿਸ਼ਨ ਕੋਲ ਔਰ ਸਾਡੇ ਲਾਇਰਸ ਕੋਰਟ ਵਿੱਚ ਵੀ ਨੇ। ਆਪਾਂ ਦੇਖਾਂਗੇ ਹੁਣ ਕਿਵੇਂ ਕਰਨਾ ਹੈ, ਸਾਰਿਆਂ ਦੀ ਸਹਿਮਤੀ ਲੈ ਕੇ ਕਰਾਂਗੇ।
ਠੀਕ ਹੈ।
ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਹਾਏ ਹਾਏ।
ਰੱਜ ਕੇ ਪਿੱਟੋ ਹਾਏ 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 ਹਾਏ, ਦੱਬ ਕੇ ਪਿੱਟੋ ਹਾਏ ਹਾਏ।